ਪੰਜਾਬ ਸਰਕਾਰ ਵੱਲੋਂ ਅਪਰਾਧੀ ਤੱਤਾਂ ਉੱਤੇ ਨਕੇਲ ਕੱਸਣ ਦੇ ਲਈ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਉੱਚ ਅਧਿਕਾਰੀਆਂ ਦੀ ਅਗਵਾਈ ਹੇਠ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਜਿੱਥੇ ਬਦਨਾਮ ਫਤਿਹ ਗਰੁੱਪ ਦੇ ਦੋ ਸਰਗਰਮ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਕਾਰਵਾਈ ਦੇ ਦੌਰਾਨ ਪੁਲਿਸ ਵੱਲੋਂ ਪੰਜ ਗੈਰ ਕਾਨੂੰਨੀ ਪਿਸਟਲ, 10 ਜ਼ਿੰਦਾ ਰੌਂਦ ਅਤੇ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਡੀਸੀਪੀ ਇਨਵੈਸਟੀਗੇਸ਼ਨ ਵੱਲੋਂ ਦਿੱਤੀ ਗਈ ਹੈ। ਕੀ ਕੁਝ ਬਿਆਨ ਕਰਦੇ ਹੋਏ ਨਜ਼ਰ ਆਏ, ਸੁਣਦੇ ਹਾਂ।
ਕਮਿਸ਼ਨਰੇਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਵਿੱਚ ਸੀਆਈਏ ਕਮਿਸ਼ਨਰੇਟ ਨੂੰ ਵੱਡੀ ਸਫਲਤਾ ਮਿਲੀ, ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲਪ੍ਰੀਤ ਸਿੰਘ ਫਤਿਹ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਕੁਮਾਰ ਇਲੀਸ ਰਮਨ, ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੇ ਵਿੱਚ ਇਹਨਾਂ ਕੋਲੋਂ ਪੰਜ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ 50 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀ ਆ ਗੁੰਡਾਗਰਦੀ ਕਰ ਰਹੇ ਸੀਗੇ, ਜਿਹਦੇ ਵਿੱਚ ਸੀਆਈਏ ਇੰਚਾਰਜ ਇੰਸਪੈਕਟਰ ਸੁਰਿੰਦਰ ਨੂੰ ਇਨਫੋਰਮੇਸ਼ਨ ਮਿਲੀ, ਜਿਹਦੇ ਤਹਿਤ ਇਹਨਾਂ ਵੱਲੋਂ ਇਹ ਰਾਉਂਡ ਅਪ ਕੀਤੇ ਗਏ ਆ। ਇਹਨਾਂ ਕੋਲੋਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀਆਂ ਇਹਨਾਂ ਕੀ ਕੀ ਕਰਨਾ ਸੀ ਸ਼ਹਿਰ ਦੇ ਵਿੱਚ, ਉਹਦੀ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਪਰਚੇ ਇਹਨਾਂ ਦੇ?
ਇਹਨਾਂ ਦੇ ਜਿਹੜਾ ਫਤਿਹ ਹੈਗਾ, ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਆ ਤੇ ਜਿਹੜਾ ਰਮਨ ਆ, ਇਹਦੇ ਖਿਲਾਫ 11 ਪਰਚੇ ਦਰਜ ਹੈ।
ਕਮਿਸ਼ਨਰੇਟ ਦੇ ਵਿੱਚ ਹੀ ਹੈ ਜਾਂ?
ਸਾਰੇ ਕਮਿਸ਼ਨਰੇਟ ਦੇ ਵਿੱਚ ਹੀ ਹੈਗੇ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਇਹਨਾਂ ਦੀ ਹੋਈ ਆ, ਅਗਰਵਾਲ ਮੋਬਾਈਲ ਹਾਊਸ ਹੈਗਾ ਆ, ਉਹਦੇ ਬਾਹਰੋਂ।
ਇਹ ਸਰ, ਇੱਕ ਪਹਿਲਾਂ ਪਿੱਛੇ ਜਿਹੇ ਇਹਨਾਂ ਨੇ ਘਰ ਇੱਕ ਬਸਤੀ ਬਾਵਾ ਖੇਲ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ।
ਉਹ ਸਾਰਾ ਤਫਤੀਸ਼ ਦਾ ਪਾਰਟ ਹੈ। ਤਫਤੀਸ਼ ਦੇ ਵਿੱਚ ਜਿਹੜੀ ਗੱਲ ਆਏਗੀ, ਉਹ ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਵਾਂਟਡ ਕਿਹੜੇ ਮਾਮਲੇ 'ਚ ਸੀਗੇ ਉਹ?
ਇੱਕ ਅਲੱਗ-ਅਲੱਗ ਮੁਕੱਦਮੇ 'ਚ ਵਾਂਟਡ ਆ। ਇਹਦੇ ਵਿੱਚ ਜਿਹੜੇ ਮੁਕੱਦਮੇ 'ਚ ਅਸੀਂ ਇਹਨੂੰ ਅਰੈਸਟ ਕੀਤਾ ਹੈ, 82 ਨੰਬਰ ਮੁਕੱਦਮਾ, ਅੰਡਰ ਸੈਕਸ਼ਨ ਹੈਗਾ ਆ 25, 54, 59, ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ। ਉਹਦੇ ਸਾਨੂੰ ਵਾਂਟਡ ਸੀਗੇ, ਡਿਵੀਜ਼ਨ ਨੰਬਰ 2 ਦਾ ਹੈ।
ਕੀ ਕੀ ਇਸ ਵੇਲੇ ਬਰਾਮਦਗੀ ਕੀ ਕੀ ਹੈਗੀ?
ਇਹਨਾਂ ਕੋਲੋਂ ਇੱਕ 45 ਬੋਰ ਦਾ ਪਿਸਟਲ ਤੇ ਚਾਰ ਜਿਹੜੇ ਆ 32 ਬੋਰ ਦੇ ਪਿਸਟਲ ਤੇ 50 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਕੰਟਰੀ ਮੇਡ ਹੈ ਸਰ?
ਉਹ ਚੈੱਕ ਕਰਵਾ ਰਹੇ ਸੀ।
ਤੇ ਹੁਣ ਰਿਮਾਂਡ ਵਗੈਰਾ ਕੁਛ?
ਰਿਮਾਂਡ 2 ਦਿਨ ਦੇ ਰਿਮਾਂਡ ਤੇ ਹੈ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਜਿਹੜੀ ਚੱਲ ਰਹੀ ਹੈ।
ਮੁੱਢਲੀ ਪੁੱਛਗਿੱਛ 'ਚ ਸਰ ਕੀ ਆਇਆ?
ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ, ਉਹ ਸਾਰੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਰੇ ਦੇ ਸਾਰੇ ਸਖਤੀ ਕਰਾਂਗੇ ਉਹਨਾਂ ਦੇ ਖਿਲਾਫ। Thank you.
Punjab ਸਰਕਾਰ ਵੱਲੋਂ ਅਪਰਾਧੀ ਤੱਤਾਂ ਉੱਤੇ ਨਕੇਲ ਕੱਸਣ ਦੇ ਲਈ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਉੱਚ ਅਧਿਕਾਰੀਆਂ ਦੀ ਅਗਵਾਈ ਹੇਠ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਜਿੱਥੇ ਬਦਨਾਮ ਫਤਿਹ ਗਰੁੱਪ ਦੇ ਦੋ ਸਰਗਰਮ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਕਾਰਵਾਈ ਦੇ ਦੌਰਾਨ ਪੁਲਿਸ ਵੱਲੋਂ ਪੰਜ ਗੈਰ ਕਾਨੂੰਨੀ ਪਿਸਟਲ, 10 ਜ਼ਿੰਦਾ ਰੌਂਦ ਅਤੇ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਡੀਸੀਪੀ ਇਨਵੈਸਟੀਗੇਸ਼ਨ ਵੱਲੋਂ ਦਿੱਤੀ ਗਈ ਹੈ। ਕੀ ਕੁਝ ਬਿਆਨ ਕਰਦੇ ਹੋਏ ਨਜ਼ਰ ਆਏ, ਸੁਣਦੇ ਹਾਂ।
ਹਾਂਜੀ ਸਰ, ਚਲੋ ਜੀ।
ਕਮਿਸ਼ਨਰੇਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਵਿੱਚ CIA commissionerate ਨੂੰ ਵੱਡੀ ਸਫਲਤਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲਪ੍ਰੀਤ ਸਿੰਘ ਫਤਿਹ ਅਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਕੁਮਾਰ ਇਲੀਸ ਰਮਨ, ਇਹ ਦੋਨਾਂ ਨੂੰ ਰਾਊਂਡ ਅਪ ਕੀਤਾ ਗਿਆ। ਰਾਊਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੇ ਵਿੱਚ ਇਹਨਾਂ ਕੋਲੋਂ 5 ਵੈਪਨ ਜਿਹੜੇ ਰਿਕਵਰ ਹੋਏ ਆ ਅਤੇ ਨਾਲ ਸਾਡੇ ਕੋਲ 50 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀ ਆ ਗੁੰਡਾਗਰਦੀ ਕਰ ਰਹੇ ਸੀਗੇ, ਜਿਹਦੇ ਵਿੱਚ ਸੀਏ ਇੰਚਾਰਜ ਇੰਸਪੈਕਟਰ ਸਿੰਦਰ ਨੂੰ ਇਨਫੋਰਮੇਸ਼ਨ ਮਿਲੀ, ਜਿਹਦੇ ਤਹਿਤ ਇਹਨਾਂ ਵੱਲੋਂ ਇਹ ਰਾਊਂਡ ਅਪ ਕੀਤੇ ਗਏ ਆ। ਇਹਨਾਂ ਕੋਲੋਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਅੱਗੇ ਵੀ ਜਿਹੜੀਆਂ ਇਹਨਾਂ ਕੀ ਕੀ ਕਰਨਾ ਸੀ ਸ਼ਹਿਰ ਦੇ ਵਿੱਚ, ਉਹਦੀ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਪਰਚੇ ਇਹਨਾਂ ਦੇ?
ਇਹਨਾਂ ਦੇ ਜਿਹੜਾ ਫਤਿਹ ਹੈਗਾ, ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਆ ਅਤੇ ਜਿਹੜਾ ਰਮਨ ਆ, ਇਹਦੇ ਖਿਲਾਫ 11 ਪਰਚੇ ਦਰਜ ਹੈ।
ਕਮਿਸ਼ਨਰੇਟ ਦੇ ਵਿੱਚ ਹੀ ਹੈ ਜਾਂ
ਸਾਰੇ ਕਮਿਸ਼ਨਰੇਟ ਦੇ ਵਿੱਚ ਹੀ ਹੈਗੇ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਇਹਨਾਂ ਦੀ ਹੋਈ ਹੈ, ਅਗਰਵਾਲ ਮੋਬਾਈਲ ਹਾਊਸ ਹੈਗਾ ਆ, ਉਹਦੇ ਬਾਹਰੋਂ।
ਇਹ ਸਰ, ਇੱਕ ਪਹਿਲਾਂ ਪਿੱਛੇ ਜਿਹੇ ਇਹਨਾਂ ਨੇ ਘਰ ਇੱਕ ਬਸਤੀ ਬਾਵਾ ਖੇਲ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ।
ਉਹ ਸਾਰਾ ਤਫਤੀਸ਼ ਦਾ ਪਾਰਟ ਆ। ਤਫਤੀਸ਼ ਦੇ ਵਿੱਚ ਜਿਹੜੀ ਗੱਲ ਆਏਗੀ, ਉਹ ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਵਾਂਟਡ ਕਿਹੜੇ ਮਾਮਲੇ 'ਚ ਸੀਗੇ ਉਹ?
ਇੱਕ ਅਲੱਗ-ਅਲੱਗ ਮੁਕੱਦਮੇ 'ਚ ਵਾਂਟਡ ਆ। ਇਹਦੇ ਵਿੱਚ ਜਿਹੜੇ ਮੁਕੱਦਮੇ 'ਚ ਅਸੀਂ ਇਹਨੂੰ ਅਰੈਸਟ ਕੀਤਾ ਆ, 82 ਨੰਬਰ ਮੁਕੱਦਮਾ ਅੰਡਰ ਸੈਕਸ਼ਨ ਹੈਗਾ ਆ 25, 54, 59, ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ। ਉਹਦੇ ਸਾਨੂੰ ਵਾਂਟਡ ਸੀਗੇ, ਡਿਵੀਜ਼ਨ ਨੰਬਰ 2 ਦਾ ਹੈ।
ਕੀ ਕੀ ਇਸ ਵੇਲੇ ਬਰਾਮਦਗੀ ਕੀ ਕੀ ਹੈਗੀ?
ਇਹਨਾਂ ਕੋਲੋਂ ਇੱਕ 45 ਬੋਰ ਦਾ ਪਿਸਟਲ ਤੇ ਚਾਰ ਜਿਹੜੇ ਆ 32 ਬੋਰ ਦੇ ਪਿਸਟਲ ਤੇ 50 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਕੰਟਰੀ ਮੇਡ ਹੈ ਸਰ?
ਉਹ ਚੈੱਕ ਕਰਵਾ ਰਹੇ ਸੀ।
ਤੇ ਹੁਣ ਰਿਮਾਂਡ ਵਗੈਰਾ ਕੁਛ?
ਰਿਮਾਂਡ 2 ਦਿਨ ਦੇ ਰਿਮਾਂਡ ਤੇ ਆ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਜਿਹੜੀ ਚੱਲ ਰਹੀ ਹੈ।
ਮੁੱਢਲੀ ਪੁੱਛਗਿੱਛ 'ਚ ਸਰ ਕੀ ਆਇਆ?
ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ, ਉਹ ਸਾਰੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਰੇ ਦੇ ਸਾਰੇ ਸਖਤੀ ਕਰਾਂਗੇ ਉਹਨਾਂ ਦੇ ਖਿਲਾਫ। Thank you.